ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨੀ ਹੈ, ਜਿਹੜੇ ਝਾੜੂ ਪਾਰਟੀ ਵਾਲੇ ਕਹਿੰਦੇ ਸੀ ਅਸੀਂ ਨਸ਼ਾ 2-3 ਮਹੀਨਿਆਂ ਵਿੱਚ ਜੜੋਂ ਖਤਮ ਕਰ ਦਿਆਂਗੇ, ਤੇ ਉਹਨਾਂ ਦੀ ਸਰਕਾਰ ਦੇ ਵਿੱਚ ਹੋ ਕੀ ਰਿਹਾ? ਇੱਕ ਪਿੰਡ ਛੰਨਾ ਗੁਲਾਬ ਸਿੰਘ ਭਦੌੜ ਦੇ ਵਿੱਚ ਪੈਂਦਾ। ਉੱਥੋਂ ਦਾ ਨਵਾਂ ਬਣਿਆ ਸਰਪੰਚ ਸੁਖਜੀਤ ਸਿੰਘ, ਜਿਹਦਾ ਨਸ਼ਾ ਤਸਕਰਾਂ ਵੱਲੋਂ ਸ਼ਰੇਆਮ ਕੁੱਟਮਾਰ ਕਰਕੇ, ਢਿੱਡ ਵਿੱਚ ਬਰਸਾ ਮਾਰ ਕੇ ਕਤਲ ਕੀਤਾ ਗਿਆ। ਸੁਖਜੀਤ ਸਿੰਘ ਦਾ ਜਿਹੜਾ ਪਿਤਾ ਹੈਗਾ, ਉਹ ਵੀ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ। ਤੁਸੀਂ ਜਿਹੜੀ ਇਹ ਘਟਨਾ ਹੈ, ਇਹਨੂੰ ਮੀਡੀਆ ਰਾਹੀਂ ਬਹੁਤ ਸੁਣਿਆ ਹੋਣਾ, ਕਿਉਂਕਿ ਬਹੁਤ ਵੱਡੀ ਨਿਊਜ਼ ਹੈ ਇਹ। ਮੈਂ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਸੁਖਜੀਤ ਸਿੰਘ ਜਿਹੜਾ ਸਰਪੰਚ ਹੈ ਪਿੰਡ ਛੰਨਾ ਦਾ, ਇਹ ਮੌਜੂਦਾ ਸਰਪੰਚ ਸੀ, ਜਿਹਦਾ ਤਕਰੀਬਨ 40-50 ਬੰਦਿਆਂ ਨੇ ਕਤਲ ਕੀਤਾ, ਸ਼ਰੇਆਮ ਬਰਸਾ ਮਾਰ ਕੇ, ਕੁੱਟਮਾਰ ਕੀਤੀ, ਤੇ 4-5 ਬੰਦੇ ਹੋਰ ਵੀ ਜ਼ਖਮੀ ਹੋਏ ਨੇ। ਸੁਖਜੀਤ ਸਿੰਘ ਦਾ ਪਿਤਾ ਵੀ ਜ਼ਖਮੀ ਹੈ, ਹਸਪੀਟਲ ਦੇ ਵਿੱਚ ਦਾਖਲ ਹੈ। ਸਭ ਤੋਂ ਪਹਿਲਾਂ ਤਾਂ ਝਾੜੂ ਵਾਲਿਆਂ ਦੀ ਸਰਕਾਰ ਦੀ ਤੁਸੀਂ ਕਰਤੂਤ ਇਹ ਸੁਣੋ ਕਿ ਜਦੋਂ ਇਸ ਨੌਜਵਾਨ ਸਰਪੰਚ ਨੂੰ ਭਦੌੜ ਹਸਪੀਟਲ ਦੇ ਵਿੱਚ ਲੈ ਕੇ ਗਏ, ਉੱਥੇ ਡਾਕਟਰ ਕਹਿੰਦੇ ਸਾਡੇ ਕੋਲ ਆਕਸੀਜਨ ਹੈ ਨਹੀਂ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਅਸੀਂ ਪਿੰਡਾਂ ਦੇ ਵਿੱਚ ਕਲੀਨਿਕ ਬਣਾ ਦਿੱਤੇ, ਜਾਣੀ ਕਿ ਛੋਟੇ ਹਸਪੀਟਲ ਬਣਾ ਦਿੱਤੇ, ਡਿਸਪੈਂਸਰੀਆਂ ਬਣਾ ਦਿੱਤੀਆਂ, ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ ਪੈਣੀ। ਭਦੌੜ ਵਿਧਾਨ ਸਭਾ ਹਲਕਾ ਹੈ, ਮੇਨ ਹਸਪੀਟਲ ਹੈ ਸਰਕਾਰੀ, ਉੱਥੇ ਕਹਿੰਦੇ ਆਕਸੀਜਨ ਹੀ ਹੈ ਨਹੀਂ ਸੀ। ਇਹ ਸਭ ਤੋਂ ਘਟੀਆ ਕਰਤੂਤ ਜਿਹੜੀ ਭਗਵੰਤ ਮਾਨ ਨੇ ਜੁਮਲੇ ਛੱਡੇ, ਲੋਕਾਂ ਨੂੰ ਬੇਵਕੂਫ ਬਣਾਇਆ। ਦੂਜੀ ਗੱਲ, ਇਹਦੇ ਨਾਲ ਭਦੌੜ ਦਾ ਜਿਹੜਾ MLA ਹੈ ਨਾ, labhsinghugoke, ਉਹ ਵੀ ਸ਼ਾਮਲ ਹੈ। ਤੇ MLA ਦੀ ਕਰਤੂਤ ਬਾਰੇ ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ, ਉਹਨੇ ਦੂਜਾ ਵਿਆਹ ਵੀ ਕਹਿੰਦੇ ਕਰਵਾ ਲਿਆ, ਇਹ ਵੀ ਸ਼ਰੇਆਮ ਪਤਾ ਹੈ। ਤੇ ਇੱਕ ਸਰਪੰਚ ਦੇ ਥੱਪੜ ਵੀ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਇਹ ਵੀ ਤੁਹਾਨੂੰ ਪਤਾ ਹੈ। ਔਰ ਜਿਹੜਾ ਇਹ ਕਤਲ ਹੋਇਆ, ਇਹਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਦੀ ਵੀ ਅਣਗਹਿਲੀ ਹੈਗੀ ਆ। ਉਹ ਕਹਿੰਦੇ ਅਸੀਂ ਪੁਲਿਸ ਨੂੰ ਫੋਨ ਕੀਤਾ ਸੀ, ਪੁਲਿਸ ਮੌਕੇ ਤੇ ਆਈ ਨਹੀਂ। ਜਾਣੀ ਕਿ ਪਹਿਲਾਂ ਜਦੋਂ ਤੂੰ ਤੂੰ ਮੈਂ ਮੈਂ ਹੋਈ, ਝਗੜਾ ਹੋਇਆ, ਝਗੜੇ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਗਿਆ, ਮੌਕੇ ਦੀ ਪੁਲਿਸ ਮੌਕੇ ਤੇ ਪਹੁੰਚੀ ਨਹੀਂ। ਤੇ ਉਦੋਂ ਬਾਅਦ ਦੇ ਵਿੱਚ 40-50 ਬੰਦਿਆਂ ਨੇ ਕੁੱਟਮਾਰ ਕਰਕੇ ਸਰਪੰਚ ਨੂੰ ਮੌਤ ਦੇ ਘਾਟ ਉਤਾਰਤਾ। ਹੁਣ ਮੈਂ ਇੱਥੇ ਜਿਹੜੀ ਗੱਲ ਤੁਹਾਡੇ ਨਾਲ ਕਰਨ ਲੱਗਾ, ਥੋੜ੍ਹਾ ਜਿਹਾ ਉਹਨੂੰ ਧਿਆਨ ਦੇ ਨਾਲ ਸੁਣ ਲਿਓ। ਇਹ ਉਹੀ ਝਾੜੂ ਪਾਰਟੀ ਹੈ ਨਾ ਜਿਨ੍ਹਾਂ ਨੇ ਪੰਜਾਬ ਦੇ ਸਾਰੇ ਸਿੰਗਰ ਇਕੱਠੇ ਕਰ ਲਏ ਸੀ ਕਿ ਐਤਕੀ ਬਦਲਾਅ ਚਾਹੀਦਾ। ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਸੀ, ਜਿਹੜੇ ਕਹਿੰਦੇ ਸੀ ਅਸੀਂ 2-4 ਮਹੀਨਿਆਂ ਵਿੱਚ ਨਸ਼ਾ ਜੜ੍ਹ ਤੋਂ ਖਤਮ ਕਰ ਦਿਆਂਗੇ। ਤੇ ਹੁਣ ਇਹ ਜਿਹੜਾ ਸਰਪੰਚ ਦਾ ਕਤਲ ਹੋਇਆ ਨਾ, ਪਿੰਡ ਛੰਨਾ ਗੁਲਾਬ ਸਿੰਘ ਜਿਹੜਾ ਭਦੌੜ ਵਿੱਚ ਪੈਂਦਾ, ਸੁਖਜੀਤ ਸਿੰਘ ਦਾ ਜਿਹੜਾ ਕਤਲ ਹੋਇਆ, ਤੇ ਇਹਨੂੰ ਨਸ਼ਾ ਤਸਕਰਾਂ ਨੇ ਮਾਰਿਆ। ਇਹ ਵਿਰੋਧ ਕਰ ਰਿਹਾ ਸੀ ਕਿ ਮੇਰੇ ਪਿੰਡ ਵਿੱਚ ਨਸ਼ਾ ਨਾ ਵੜੇ, ਮੇਰੇ ਪਿੰਡ ਵਿੱਚੋਂ ਨਸ਼ਾ ਖਤਮ ਹੋਵੇ, ਇਹ ਵਿਰੋਧ ਕਰ ਰਿਹਾ ਸੀ। ਜਿਹੜੀ ਇਹ ਘਟਨਾ ਹੋਈ ਹੈ, ਜਿਹੜੀ ਤੂੰ ਤੂੰ ਮੈਂ ਮੈਂ ਹੋਈ ਹੈ ਕਤਲ ਤੋਂ ਪਹਿਲਾਂ, ਇਹ ਵੀ ਨਸ਼ੇ ਦੇ ਵਿਰੋਧ ਵਿੱਚ ਹੋਈ ਹੈ। ਤੇ ਜਦੋਂ ਨਸ਼ਾ ਤਸਕਰਾਂ ਨੂੰ ਰੋਕਿਆ ਗਿਆ ਤਾਂ 40-50 ਬੰਦੇ ਇਕੱਠੇ ਹੋ ਕੇ ਆਉਂਦੇ ਨੇ, ਕੁੱਟ ਮਾਰ ਕਰਕੇ ਸਰਪੰਚ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਹੁਣ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਨਾ, ਇਹ ਝਾੜੂ ਵਾਲਿਆਂ ਨੂੰ ਜਾਂ ਮੌਜੂਦਾ MLA ਨੂੰ ਬੜੀਆਂ ਚੁਭਣੀਆਂ ਨੇ, ਕਿਉਂਕਿ ਤੁਹਾਨੂੰ ਤਾਂ ਵਿਆਹ ਕਰਾਉਣ ਤੋਂ ਬਿਨਾਂ ਹੋਰ ਕੰਮ ਹੀ ਕੋਈ ਨਹੀਂ ਦੂਜਾ। ਤੁਹਾਨੂੰ ਲੋੜ ਕੀ ਪਈ ਹੈ ਕਿ ਲੋਕਾਂ ਦੀ ਸਾਰ ਲਓ? ਅੱਛਾ, ਭਦੌੜ ਵਾਲਿਓ, ਗੱਲ ਹੋਰ ਸੁਣਿਓ ਧਿਆਨ ਦੇ ਨਾਲ, ਮੇਰੀਆਂ ਗੱਲਾਂ ਕੌੜੀਆਂ ਨੇ, ਛੇਤੀ ਕਿਤੇ ਹਾਜ਼ਮ ਹੁੰਦੀਆਂ ਨਹੀਂ ਹੁੰਦੀਆਂ। ਤੁਸੀਂ ਇੱਕ ਜਿਹੜਾ ਮੋਬਾਈਲਾਂ ਦੀ ਰਿਪੇਅਰ ਦੀ ਦੁਕਾਨ ਕਰਦਾ ਸੀ ਨਾ, ਉਹਨੂੰ MLA ਬਣਾਇਆ। ਉਦੋਂ ਲੱਗਦਾ ਸੀ ਕਿ ਨਵੇਂ ਮੁੰਡੇ ਆ ਰਹੇ ਨੇ, ਆਮ ਘਰਾਂ 'ਚੋਂ ਮੁੰਡੇ ਆ ਰਹੇ ਨੇ, ਪਰ ਤੁਸੀਂ ਵੀ ਇੱਕ ਮੌਜੂਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ, ਹਰਾਇਆ ਨਾ, ਹੁਣ ਖਮਿਆਜਾ ਭੁਗਤ ਰਹੇ ਹੋ। ਤੁਹਾਡਾ ਜਿਹੜਾ MLA ਬਣਾਇਆ ਸੀ, ਕਿੰਨਾ ਕੁ ਤੁਹਾਡੇ ਨਾਲ ਖੜਦਾ? ਜੇ ਇੱਕ ਪਿੰਡ ਦੇ ਸਰਪੰਚ ਦਾ ਨਸ਼ਾ ਤਸਕਰਾਂ ਵੱਲੋਂ ਕਤਲ ਕੀਤਾ ਜਾਂਦਾ ਸ਼ਰੇਆਮ, ਤਾਂ ਆਮ ਮਨੁੱਖ ਦਾ ਕੀ ਬਣੂਗਾ? ਆਮ ਆਦਮੀ ਦਾ ਪਿੰਡਾਂ ਦੇ ਵਿੱਚ ਕੀ ਬਣੂਗਾ? ਜੇ ਕੋਈ ਨਸ਼ੇ ਵਾਲੇ ਨੂੰ ਆਮ ਬੰਦਾ ਝਿੜਕ ਦੇਵੇ, ਉਹਦਾ ਵਿਰੋਧ ਕਰੇ, ਉਹਨੂੰ ਤਾਂ ਮਾਰਨਾ ਬੜਾ ਸੌਖਾ ਹੈ। ਇੱਕ ਜਿੱਤੇ ਹੋਏ ਸਰਪੰਚ ਦਾ ਜੇ ਕਤਲ ਹੋ ਜਾਂਦਾ ਨਸ਼ਿਆਂ ਦੇ ਕਾਰਨ ਔਰ ਨਸ਼ਾ ਤਸਕਰ ਕਤਲ ਕਰ ਦਿੰਦੇ ਨੇ, ਫਿਰ ਤੁਸੀਂ ਕਹੋਗੇ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਸੇਫ ਹੈਗਾ? ਕੋਈ ਮੰਨ ਸਕਦੇ ਹੋ? ਲੱਖ ਲਾਹਨਤ ਹੈ ਭਗਵੰਤ ਮਾਨ ਦੀ ਸਰਕਾਰ ਤੇ ਔਰ ਭਦੌੜ ਦੇ MLA ਤੇ, ਜਿਹਨੇ ਇਹ ਸ਼ਰੇਆਮ ਕਤਲ ਕਰਵਾਤਾ, ਇਹ ਕਹਿਣਾ ਪਊ। ਔਰ ਪੁਲਿਸ ਨੇ ਮੌਕੇ ਤੇ ਜੇ ਪਹੁੰਚ ਕੇ ਫੋਨ ਕੀਤਾ ਸੀ, ਕੋਈ ਕਾਰਵਾਈ ਨਹੀਂ ਕੀਤੀ, ਤਾਂ ਪੁਲਿਸ ਵੀ ਇਹਦੇ ਵਿੱਚ ਇਨਵੋਲਵ ਹੈਗੀ ਆ। ਛਿੱਤਰਾਂ ਦੀ ਘਾਟ ਹੈਗੀ, ਇਹ 'ਚ ਕੋਈ ਸ਼ੱਕ ਨਹੀਂ।
ਇਹ ਮੈਨੂੰ ਤਾਂ ਕਹਿਣਾ ਪਿਆ, ਵੈਸੇ ਮੈਂ ਕਦੇ ਵੀ ਪ੍ਰਸ਼ਾਸਨ ਦੇ ਖਿਲਾਫ ਨਹੀਂ ਬੋਲਿਆ ਤੇ ਹੁਣ ਵੀ ਪ੍ਰਸ਼ਾਸਨ ਦੇ ਖਿਲਾਫ ਨਹੀਂ। ਜਿਹੜਾ ਮੌਕੇ ਦਾ SHO ਸੀ ਥਾਣੇ ਦੇ ਵਿੱਚ, ਜਿਹੜਾ ਥਾਣਾ ਇੰਚਾਰਜ ਸੀ, ਜੇ ਉਹਨੂੰ ਫੋਨ ਗਿਆ ਸੀ, ਉਹਨੂੰ ਸੱਦਿਆ ਗਿਆ ਸੀ, ਝਗੜਾ ਹੋਣ ਦੇ ਬਾਵਜੂਦ ਫਿਰ ਕਿਉਂ ਨਹੀਂ ਗਏ ਮੌਕੇ ਤੇ? ਇਹਦਾ ਮਤਲਬ ਤੁਸੀਂ ਤਮਾਸ਼ਾ ਵੇਖਦੇ ਹੋ, ਤੁਹਾਨੂੰ ਉੱਪਰੋਂ ਡੰਡਾ ਚਾੜ੍ਹਿਆ ਹੋਇਆ ਕਿ ਤੁਸੀਂ ਇਹੋ ਜਿਹੀਆਂ ਗਤੀਵਿਧੀਆਂ ਕਰਾਓ, ਤੁਹਾਡਾ ਮਤਲਬ ਇਹੀ ਹੈ ਨਾ। ਪਰ ਭਦੌੜ ਵਾਲਿਓ, ਸ਼ਰਮ ਤੁਹਾਨੂੰ ਵੀ ਆਉਣੀ ਚਾਹੀਦੀ ਹੈ। ਇੱਕ ਮੌਜੂਦਾ ਮੁੱਖ ਮੰਤਰੀ ਸੀ ਜਿਹੜਾ ਤੁਸੀਂ ਹਰਾਇਆ। ਹੁਣ ਰਿਜ਼ਲਟ ਤੁਹਾਡੇ ਸਾਹਮਣੇ ਆ ਗਿਆ ਨਾ, ਭੁਗਤੋ ਹੁਣ। ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਨਾਲ ਖੋਲ੍ਹੋ। ਇਹ ਐਵੇਂ ਨਹੀਂ ਲੋਕਾਂ ਨੇ ਕਿਹਾ ਸੀ। ਜੇ ਇੱਕ ਪਿੰਡ ਦੇ ਵਿੱਚ ਸਰਪੰਚ ਦਾ ਕਤਲ ਕੀਤਾ ਜਾ ਸਕਦਾ ਹੈ ਨਸ਼ਾ ਵਿਰੋਧ, ਭਾਵ ਨਸ਼ੇ ਦਾ ਵਿਰੋਧ ਕਰਨ ਵਾਲਿਆਂ ਦੇ ਸੰਬੰਧ ਵਿੱਚ, ਤਾਂ ਆਮ ਬੰਦੇ ਦਾ ਕੀ ਬਣੂਗਾ, ਇਹ ਤੁਸੀਂ ਅੰਦਾਜ਼ਾ ਲਾ ਕੇ ਦੇਖੋ। ਇਹ ਲਾਹਨਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।